ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ, ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸਿੰਘਾਂ ਵਾਲਾ, ਜ਼ਿਲ੍ਹਾ ਮੋਗਾ ਤੇ ਤਹਿਸੀਲ ਵੀ ਮੋਗਾ ਹੀ ਆ। ਬਾਈ ਦੇ ਤਿੰਨ ਐਨੀਮਲ ਸੇਲ ਆ। ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਆ, ਕੀ ਦੁੱਧ ਵਾਦਾ, ਕਿੰਨਵਾਂ ਸੂਆ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਮੇਰਾ ਕਾਲਾ, ਪਿੰਡ ਸਿੰਘਾਂ ਵਾਲਾ, ਜ਼ਿਲ੍ਹਾ ਵੀ ਮੋਗਾ ਤੇ ਤਹਿਸੀਲ ਵੀ ਮੋਗਾ।
ਠੀਕ ਆ, ਆਪਾਂ ਪਹਿਲਾਂ ਵੀ ਵੀਡੀਓ ਪਾਈਆਂ ਸੀ, ਸੇਲ ਹੋ ਜਾਂਦੇ ਪਸ਼ੂ ਜੀ?
ਹਾਂਜੀ ਹਾਂਜੀ, ਸਾਰੇ ਹੋ ਗਏ ਜੀ, ਵਧੀਆ ਜੀ।
ਠੀਕ ਆ ਜੀ, ਅੱਜ ਤਿੰਨ ਐਨੀਮਲ ਸੇਲ ਆ। ਇੱਕ ਨੰਬਰ ਤੋਂ ਸ਼ੁਰੂ ਕਰਦੇ ਆ, ਇਹਦੀ ਕੀ ਡਿਟੇਲ ਆ ਜੀ?
ਇਹ ਬਾਈ ਦੂਜੇ ਸੂਏ ਸੂਣਾ ਇਹਨੇ, ਇੱਕ ਮਹੀਨਾ ਰਹਿੰਦਾ ਇਹਦਾ ਸੂਣ ਚ।
ਠੀਕ ਆ ਜੀ।
ਤੇ ਪਹਿਲੇ ਸੂਏ ਦੁੱਧ ਦਾ ਥੱਲੇ ਸੀਗਾ 12 ਕਿਲੋ।
ਠੀਕ ਆ ਜੀ।
ਤੇ ਹੁਣ ਇੱਕ ਮਹੀਨਾ ਪੂਰਾ ਰਹਿੰਦਾ ਇਹਦੇ ਚ।
ਤੋਰ ਕੇ ਦਿਖਾ ਦਿਓ ਜੀ।
ਹਾਂਜੀ।
ਦੂਜੇ ਸੂਏ ਸੂਣਾ ਜੀ ਬਾਈ ਦੇ ਦੱਸਣ ਅਨੁਸਾਰ ਗਾਂ ਨੇ, ਤੇ ਇੱਕ ਮਹੀਨਾ ਬਾਕੀ ਆ ਜੀ। ਲਿਆਓ ਵੀਰ ਵਾਪਸ। ਪਹਿਲੇ ਸੂਏ 12 ਕਿਲੋ ਦੁੱਧ ਦਿੱਤਾ। ਠੰਡੀ ਸੀਲ ਆ ਜੀ ਪੂਰੀ?
ਪੂਰੀ ਪੂਰੀ ਜਿਵੇਂ ਮਰਜ਼ੀ।
ਪੂਰੀ ਠੰਡੀ ਸੀਲ ਆ। ਥਣਾਂ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਮੁੱਠੀ ਵਾਲਾ ਥਣ। ਥੋੜਾ ਜਿਹਾ ਕੈਮਰੇ ਤੋਂ ਡਰ ਜਾਂਦਾ ਜੀ ਪਸ਼ੂ। ਸੋਹਣਾ ਮੂੰਹ ਮੱਥਾ। ਕੀ ਮੁੱਲ ਆ ਜੀ ਇਹਦਾ?
ਇਹਦਾ ਮੁੱਲ ਬਾਈ 24,000 ਹੈ ਜੀ।
ਠੀਕ ਆ, ਮਾਨਤਾਨ ਹੋ ਜਾਊਗਾ ਜੀ?
ਕਰ ਦਾਂਗੇ, ਕਰ ਦਾਂਗੇ ਜ਼ਰੂਰ।
ਠੀਕ ਆ ਜੀ। 2 ਨੰਬਰ ਜਰਸੀ ਜੀ, ਇਹਦੀ ਕੀ ਡਿਟੇਲ ਆ ਜੀ?
ਇਹਦੇ ਥੱਲੇ ਬਾਈ ਦੁੱਧ 6 ਕਿਲੋ ਆ।
ਠੀਕ ਆ ਜੀ।
ਤੇ ਤੀਜੇ ਸੂਆ ਤੇ ਵੀ ਗੱਭਣ ਆ, ਟੀਕੇ ਭਰਾਏ ਪਏ, ਉਹ ਪਏ ਆਪਣੇ ਕੋਲੇ ਭਰਿਆ ਟੀਕੇ ਦੇ ਵੀ।
ਕਿੰਨੇ ਕੁ ਦਿਨ ਹੋ ਗਏ ਜੀ?
ਪਰਸੋਂ 3-4 ਦਿਨ ਹੀ ਹੋਏ ਆ ਜੀ।
ਠੀਕ ਆ ਜੀ। 6 ਕਿਲੋ ਦੁੱਧ ਆ ਜੀ, ਦੂਜੇ ਸੂਏ ਸੂਈ ਹੋਈ ਹੈ। ਬੱਚਾ ਹੈ ਨਹੀਂ ਜੀ?
ਬੱਚਾ ਹੈ ਨਹੀਂ ਗਾ ਜੀ ਇਹਦਾ।
ਬੱਚਾ ਐਕਸਪਾਇਰੀ ਆ ਜੀ। ਜੇ ਕੋਈ ਵੀਰ ਚਵਾਈ ਕਰਨੀ ਚਾਹੁੰਦਾ ਹੋਵੇ ਜੀ?
ਜਦੋਂ ਮਰਜ਼ੀ ਭਾਈ ਚਾਰ ਟਾਈਮ ਚੋਲੇ।
ਠੀਕ ਆ ਜੀ, ਤੋਰ ਕੇ ਦਿਖਾ ਦਿਓ ਜੀ।
ਠੰਡੀ ਸੀਲ ਪੂਰੀ ਆ, ਜਦੋਂ ਮਰਜ਼ੀ।
ਠੰਡੀ ਸੀਲ ਪੂਰੀ ਆ ਜੀ। ਥਣਾਂ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਬਾਈ ਕਹਿੰਦਾ 4 ਕੁ ਦਿਨ ਹੋ ਗਏ ਟੀਕਾ ਭਰਾਏ ਨੂੰ। ਆਪਾਂ ਖਾਲੀ ਮੰਨ ਕੇ ਦੇਣੀ ਆ ਜੀ?
ਹਾਂਜੀ ਹਾਂਜੀ।
ਬਾਈ ਨੇ ਖਾਲੀ ਮੰਨ ਕੇ ਦੇਣੀ ਆ। ਥਣਾਂ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਥਣ। ਲਿਆਓ ਵੀਰ ਵਾਪਸ। 6 ਕਿਲੋ ਦੁੱਧ ਤਿਆਰ ਆ, ਕੋਈ ਵੀਰ ਆਪਦੀ ਤਸੱਲੀ ਵਾਸਤੇ ਚਵਾਈ ਕਰ ਸਕਦਾ ਜੀ। ਸੋਹਣਾ ਮੂੰਹ ਮੱਥਾ ਜੀ, ਪੰਜਾਬ ਵਾਲੀ ਜਰਸੀ। ਇਹਦਾ ਕੀ ਮੁੱਲ ਆ ਜੀ?
ਇਹਦਾ ਮੁੱਲ ਹੈਗਾ ਜੀ 12,000।
ਠੀਕ ਆ ਜੀ, 12,000 ਰੁਪਿਆ ਬਾਈ ਮੁੱਲ ਕਰਦੇ ਆ। ਬਾਈ ਦੇ ਮੁੱਲ ਹਮੇਸ਼ਾ ਜਾਇਜ਼ ਹੀ ਹੁੰਦੇ ਆ।
ਠੰਡੀ ਆ, ਠੰਡੀ ਸੀਲ ਜਮਾਂ ਜਾਂ ਮਰਜ਼ੀ ਚੋਈ ਜਾਵੇ।
ਪਹਿਲਾਂ ਵੀ ਆਪਣੇ ਵੀਡੀਓ ਚੈਨਲ ਤੇ ਵੀਡੀਓ ਅਪਲੋਡ ਆ ਬਾਈ ਦੀਆਂ। 3 ਨੰਬਰ ਜੀ, ਇਹਦੀ ਕੀ ਡਿਟੇਲ ਆ ਜੀ?
ਇਹ ਬਾਈ ਤਿਲ ਆ, ਇਹਦੇ ਵੀ ਟੀਕਾ ਪਰਸੋਂ ਹੀ ਭਰਾਇਆ, ਨਾਲ ਹੀ ਦੋਨੇ ਇਕੱਠੇ ਨੇ ਭਰਾਏ ਆ।
ਠੀਕ ਆ ਜੀ। ਠੀਕ ਆ ਜੀ।
ਇਹ ਥੱਲੇ 8 ਕਿਲੋ ਦੁੱਧ ਆ ਬਾਈ।
ਠੀਕ ਆ ਜੀ। ਕਿੰਨਵੇਂ ਸੂਏ ਸੂਈ ਵੀ ਆ ਜੀ?
ਇਹ ਦੂਜੇ ਆ ਜੀ, ਦੂਜੇ ਤੇ ਗੱਭਣ ਹੋਈ ਆ, ਪਹਿਲੇ ਸੂਏ ਤੇ ਸੂਈ ਸੀ ਪਹਿਲਾਂ, ਦੂਜੇ ਤੇ ਗੱਭਣ ਆ ਇਹ।
ਠੀਕ ਆ ਜੀ, ਪਹਿਲੇ ਸੂਏ ਸੂਈ ਹੋਈ ਆ, 8 ਕਿਲੋ ਦੁੱਧ ਤਿਆਰ ਆ। ਕੋਈ ਵੀਰ ਚਵਾਈ ਕਰ ਸਕਦਾ। ਇੱਕ ਥਣ ਦੀ ਤਿੱਲ ਆ ਜੀ। ਇਹਦੇ ਵੀ ਬਾਈ ਕਹਿੰਦਾ ਦੋਨਾਂ ਗਾਂਆਂ ਦੇ ਇਕੱਠੇ ਹੀ ਟੀਕੇ ਭਰਾਏ ਸੀਗੇ ਜੀ। ਮੂੰਹ ਮੱਥਾ ਦੇਖ ਸਕਦੇ ਹੋ, ਸੋਹਣਾ ਮੂੰਹ ਮੱਥਾ, ਹਾਈਟ ਦੇ ਪੱਖ ਤੋਂ ਬਹੁਤ ਉੱਚੀ ਲੰਮੀ।
ਇੱਕ ਥਣ ਦੀ ਤਿਲ ਆ ਜੀ ਮਗਰਲੇ ਥਣ ਤੋਂ। ਇਹ ਵੀ ਠੰਡੀ ਸੀਲ ਆ ਜੀ ਪੂਰੀ?
ਹਾਂਜੀ ਹਾਂਜੀ, ਜਿਵੇਂ ਮਰਜ਼ੀ, ਕੋਈ ਚੱਕਰ ਨਹੀਂ।
ਠੰਡੀ ਸੀਲ ਪੂਰੀ ਆ ਜੀ। ਥਣਾਂ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਸੋਹਣਾ ਮੁੱਠੀ ਵਾਲਾ ਥਣ, ਪ੍ਰਿੰਟ ਵਗੈਰਾ ਬਹੁਤ ਸੋਹਣਾ ਜੀ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਜਿਹੜੇ ਵੀਰ ਨੂੰ ਪਸੰਦ ਆਉਂਦੀ ਆ ਬਾਈ ਨਾਲ ਕਨੈਕਟ ਕਰ ਸਕਦਾ ਏ। ਇਹਦਾ ਕੀ ਮੁੱਲ ਆ ਜੀ?
ਇਹਦਾ ਮੁੱਲ ਬਾਈ 13,000 ਆ।
ਠੀਕ ਹੈ ਜੀ, 13,000 ਰੁਪਿਆ ਮੁੱਲ, ਮਾਨਤਾਨ ਹੋ ਜਾਊਗਾ ਜੀ?
ਪੂਰਾ ਕਰਾਂਗੇ, ਪੂਰਾ ਵਾਧੂ।
13,000 ਰੁਪਿਆ ਬਾਈ ਮੁੱਲ ਕਰਦੇ ਆ। ਬਾਈ ਦੇ ਸਾਰੇ ਹੀ ਮੁੱਲ ਜਾਇਜ਼ ਕੀਤੇ ਤਿੰਨੇ ਪਸ਼ੂਆਂ ਦੇ। ਬਾਕੀ ਕੋਈ ਫਿਕਸ ਨਹੀਂ, ਜਿਹੜਾ ਵੀ ਵੀਰ ਆਊਗਾ ਮਾਨਤਾਨ ਜ਼ਰੂਰ ਕੀਤਾ ਜਾਊਗਾ ਜੀ। ਧੰਨਵਾਦ ਜੀ।